ਬੇਸਿਕਲੀ ਮੈਂ ਪ੍ਰਿਪਰੇਸ਼ਨ ਸਟਾਰਟ ਕੀਤੀ ਸੀ ਦਿੱਲੀ ਤੋਂ।
ਕਿੰਨਾ ਟਾਈਮ ਹੋ ਗਿਆ?
ਮੈਨੂੰ ਹਲੇ 1 ਸਾਲ ਹੋਇਆ, ਤਾਂ Consistency ਨਹੀਂ ਬਣ ਰਹੀ। ਹੁਣ ਮੈਨੂੰ Consistency ਲਈ ਕੁਝ ਦੱਸੋ ਕਿ ਮੈਂ ਕੰਸਿਸਟੈਂਟ ਕਿਵੇਂ ਹੋਵਾਂ ਇਸ ਚੀਜ਼ 'ਚ।
ਆਪਾਂ ਜਿਹੜਾ ਸ਼ੁਰੂਆਤੀ ਦੌਰ ਹੁੰਦਾ ਨਾ, ਆਪਣੇ 'ਚ ਬਹੁਤ ਐਨਰਜੀ ਹੁੰਦੀ ਹੈ ਕਿ ਯਾਰ ਮੈਂ ਤਾਂ ਫੱਟੇ ਚੱਕ ਦੂੰਗਾ, ਪਰ ਜਦੋਂ with the passage of time ਦੋ ਤਿੰਨ ਅਟੈਂਪਟ ਹੋ ਜਾਂਦੇ ਨਾ, ਆਪਾਂ ਸੈਲਫ ਡਾਊਟ ਚ ਆ ਜਾਂਦੇ ਆ, ਯਾਰ ਮੈਥੋਂ ਐਗਜ਼ਾਮ ਕਲੀਅਰ ਵੀ ਹੋਊਗਾ ਕਿ ਨਹੀਂ ਹੋਊਗਾ। Those who think they can and those who think they can't, both are usually right. ਜੇ ਤੁਹਾਨੂੰ ਆਪਦੇ ਆਪ ਤੇ ਹੀ ਡਾਊਟ ਹੋ ਗਿਆ, ਯਾਰ ਪਤਾ ਨਹੀਂ ਸ਼ਾਇਦ ਮੇਰਾ ਐਗਜ਼ਾਮ ਕਲੀਅਰ ਹੀ ਨਾ ਹੋਵੇ। To maintain consistency, it is you who have to have a self control ਪਹਿਲਾਂ। ਸੈਕੰਡਲੀ, ਜਿੰਨਾ ਫੋਨ ਅਵੋਇਡ ਕਰ ਸਕਦੇ ਆ, try to avoid phone, because ਇਹੋ ਜਿਹਾ ਜੰਤਰ ਬਣਾਇਆ ਗਿਆ ਇਹ ਜਿਹਦੇ ਡਿਸਟਰੈਕਸ਼ਨ ਫੈਕਟਰ ਜਿੰਨਾ ਤੁਸੀਂ ਸੋਚ ਲਓਗੇ ਓਨਾ ਵੱਧ ਹੈ। ਕੰਮ ਦੀ ਗੱਲ ਤੁਸੀਂ ਘਰੇ ਕਰਨੀ ਹੈ ਤੇ ਕਿਸੇ ਵੀ ਦੋਸਤ ਨਾਲ ਕਰਨੀ ਹੈ, ਮੇਰੇ ਹਿਸਾਬ ਨਾਲ ਇੱਕ ਅੱਧੇ ਮਿੰਟ 'ਚ ਖਤਮ ਹੋ ਜਾਂਦੀ ਹੈ। ਉਦੋਂ ਬਾਅਦ ਤਾਂ ਹੋਰ ਸੁਣਾ ਹੋਰ ਸੁਣਾ ਹੀ ਚੱਲਦਾ ਹੈਗਾ। If you are able to put all these distractions on side ਤੇ ਇੱਕ ਟਾਈਮ ਕਲੌਕ ਦੇ ਨਾਲ ਆਪਾਂ ਪੜ੍ਹੀਏ ਵੀ ਮੈਂ 40 ਮਿੰਟ ਪੜ੍ਹਨਾ ਹੈ, 5 ਮਿੰਟ 10 ਮਿੰਟ ਬ੍ਰੇਕ ਲੈਣੀ ਹੈ and I will be back to.